ਹਾਂਜੀ ਸਰ।
ਹੈਲੋ।
ਉਹ ਮੈਂ ਕਿਹਾ ਫਿਰ ਅਸੀਂ ਤਾਂ ਫਿਰ ਰੱਖੜੀ ਲੈ ਕੇ ਮੈਂ ਚਲ ਗਈ ਸੀ ਪੇਕਿਆਂ ਦੇ, ਤਾਂ ਫਿਰ ਹੁਣ ਮੈਨੂੰ ਥੋੜਾ ਟਾਈਮ।
ਛੱਡ ਯਾਰ, ਰੱਖੜੀ ਨੂੰ ਛੱਡ, ਪਹਿਲਾਂ ਇੱਧਰ ਆ, ਅਗਲਾ ਕਹਿਣਾ ਝੂਠੀ ਹੈ।
ਮੈਂ ਝੂਠੀ ਕਾਹਤੇ ਹੋਣਾ ਸਰ?
ਉਹ ਤਾਂ ਉਹਨੇ ਕਹਿਣਾ ਨਾ ਨਹੀਂ ਆਈ।
ਨਹੀਂ, ਉਹ ਕਿੱਥੇ ਆ, ਆ ਕੇ ਬਹਿ ਗਿਆ ਆ।
ਆਉਣ ਲੱਗਾ।
ਤਾਂ ਫਿਰ ਅਸੀਂ ਵੀ ਤਾਂ ਉਦੋਂ ਬੈਠੇ ਗਏ ਤੁਹਾਡੇ ਕੋਲ ਦੋ ਵਾਰੀ, ਹਨਾ?
ਉਹ ਯਾਰ ਫਿਰ ਇਹ ਕੋਈ ਗੱਲ ਥੋੜਾ ਬਣਦੀ ਹੁੰਦੀ ਫਿਰ।
ਨਹੀਂ ਨਹੀਂ, ਫਿਰ ਹੁਣ ਮੈਨੂੰ ਥੋੜਾ ਟਾਈਮ ਵੀ ਗਈ ਆਪਣੇ ਪੇਕਿਆਂ ਦੇ 3 ਵਜੇ, 3:30 ਮੈਂ, ਤੁਸੀਂ ਮੈਨੂੰ ਟਾਈਮ ਦਿੱਤਾ ਆ।
ਕਿੱਥੇ 3:30 ਵਜੇ ਦਾ, ਕਦੋਂ ਦਾ ਟਾਈਮ ਦਿੱਤਾ ਤੈਨੂੰ?
ਤੁਸੀਂ ਉਦੋਂ 3:30 ਕਿਹਾ ਸੀ ਨਾ ਵੀ 3:30 ਉਹਨਾਂ ਨੇ ਆਣਾ ਆ। ਅਸੀਂ ਉਦੋਂ ਬੈਠੀਆਂ ਗਈਆਂ, ਉਦੋਂ ਕੋਈ ਐਕਸ਼ਨ ਨਹੀਂ ਤੁਸੀਂ ਲਿਆ।
ਹੱਦ ਹੋ ਗਈ ਯਾਰ, ਤੁਸੀਂ ਬੜਾ ਪੁੱਠਾ।
ਰਵੀ ਕੁਮਾਰ ਸ਼ਾਹ।
ਮੈਡਮ, ਤੁਸੀਂ ਛੋਟੇ ਬੱਚਿਆਂ ਨੂੰ ਆਪਣੇ ਨੂੰ ਨਾਲ ਲੈ ਕੇ ਦਰ-ਬਦਰ ਘੁੰਮ ਰਹੇ ਹੋ।
ਹਾਂਜੀ ਹਾਂਜੀ।
ਤੁਹਾਡੇ ਦੱਸਣ ਮੁਤਾਬਕ ਵੀ ਤੁਸੀਂ ਜਲੰਧਰ ਐਸਐਸਪੀ ਸਾਹਿਬ ਦੇ ਵੀ ਜਾ ਆਏ ਆ, ਚੰਡੀਗੜ੍ਹ ਵੀ ਤੁਸੀਂ ਕੋਈ ਕੰਪਲੀਟ ਕੀਤੀ ਆ।
ਹਾਂਜੀ। ਹਾਂਜੀ।
ਕੀ ਆ ਮਾਮਲਾ ਤਾਂ ਜੋ ਤੁਸੀਂ ਦਰ-ਦਰ ਧੱਕੇ ਖਾਣ ਲਈ ਮਜਬੂਰ ਹੋਏ ਹੋ?
ਹਾਂਜੀ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ ਸਰ। ਅਸੀਂ ਇੱਥੇ nurmehal ਵੀ ਬੋਧਰਾਜ ਸਰ ਦੇ ਕੋਲ ਗਏ ਤੇ ਉਹਨਾਂ ਨੇ ਵੀ ਜਿੱਦਾਂ ਮੈਨੂੰ 3:30 ਦਾ ਟਾਈਮ ਦਿੱਤਾ ਸੀਗਾ ਅੱਜ, ਤੇ ਉਹਨਾਂ ਦੀ ਹੁਣ ਕਾਲ ਆਈ ਕਿ ਤੁਸੀਂ ਹੁਣੇ ਆਓ। ਗੁੱਸੇ 'ਚ ਬੋਲ ਰਹੇ ਸੀ ਮੈਨੂੰ, ਤੇ ਮਤਲਬ ਮੈਂ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ 3:30 ਦਾ ਟਾਈਮ ਦਿੱਤਾ, ਤੁਸੀਂ ਉਸ ਮੁੰਡੇ ਲੜਕੇ ਦੀ ਮੈਨੂੰ ਲੱਗਦਾ ਸਾਈਡ ਲੈ ਰਹੇ। ਕਹਿੰਦੇ ਉਹ ਤਾਂ ਆ ਰਿਹਾ ਆ ਆਪਣੇ ਬੰਦੇ ਲੈ ਕੇ, ਤੁਸੀਂ ਵੀ ਪਹੁੰਚੋ 12 ਵਜੇ। ਤੇ ਇਸ ਲਈ ਫਿਰ ਮੈਨੂੰ ਥੋੜੀ ਉੱਧਰੋਂ ਵੀ ਪਰੇਸ਼ਾਨੀ ਮਿਲੀ ਆ।
ਮੈਡਮ, ਕੀ ਮਾਮਲਾ ਕੀ ਆ ਅਸਲ ਫਿਰ ਉਹਦਾ ਪੂਰਾ ਮਾਮਲਾ ਕੀ ਆ?
ਹਾਂਜੀ।
ਕਿਉਂ ਤੁਹਾਨੂੰ ਥਾਣੇ ਵਿੱਚ ਬੁਲਾਇਆ ਜਾ ਰਿਹਾ ਆ?
ਹਾਂਜੀ।
ਕਿਉਂ ਦੂਜੇ ਬੰਦੇ ਦੀ ਸਾਈਡ ਲਈ ਹੈ?
ਹਾਂਜੀ।
ਕੌਣ ਆ ਬੰਦਾ ਉਹ ਜੀ ਸਾਈਡ ਲੈਂਦੇ?
ਉਹ ਬੰਦਾ ਉਹੀ ਹੈ ਸਰ ਜਿਹੜਾ ਉਹ ਮੇਰੇ ਬੇਟੀਆਂ ਦੀਆਂ ਮੇਰੀਆਂ ਡੀਪੀਆਂ ਲਾ ਰਿਹਾ ਸਾਡੇ ਸਟੇਟਸ ਚੱਕ ਕੇ, ਉਹ 'ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਕੀ ਨਾਂ ਜੀ ਉਹਦਾ?
ਉਹਦਾ ਨਾਮ ਹਰਦੀਪ ਸਿੰਘ ਜੱਗੀ, ਗੁਮਟਾਲੇ ਦਾ ਰਹਿਣ ਵਾਲਾ ਆ।
ਕਿੱਥੇ ਦਾ ਜੀ ਰਹਿਣ ਵਾਲਾ?
ਹਾਂਜੀ।
ਮੈਡਮ, ਤੁਸੀਂ ਉਹਨਾਂ ਨੂੰ ਜਾਣਦੇ ਪਹਿਲਾਂ ਤੋਂ?
20-22 ਸਾਲ ਤੋਂ ਸਾਡੀ ਫੈਮਿਲੀ, ਸਹੁਰਾ ਪਰਿਵਾਰ ਸਾਰੇ ਜਾਣਦੇ ਆ ਉਹਨਾਂ ਨੂੰ।
ਨਹੀਂ, ਤੁਸੀਂ ਜਾਣਦੇ ਉਹਨਾਂ ਨੂੰ?
ਹਾਂਜੀ ਹਾਂਜੀ।
ਤੇ ਮੰਨ ਲਓ ਜੇ ਤੁਹਾਨੂੰ ਉਹ ਜਾਣਦਾ ਆ, ਤੁਹਾਡੀਆਂ ਡੀਪੀਆਂ ਲਾ ਰਿਹਾ, ਫਿਰ ਉਹਦੇ ਵਿੱਚ ਆਬਜੈਕਸ਼ਨ ਕੀ, ਤੁਹਾਨੂੰ ਕਿਹੜੀ ਚੀਜ਼ ਦਾ ਆਬਜੈਕਸ਼ਨ ਆ?
ਹਾਂਜੀ। ਉਸ ਲਈ ਵੀਡੀਓ ਲਾ ਰਿਹਾ ਆ ਮੇਰੇ ਬੱਚਿਆਂ ਦੀ।
ਅੱਛਾ ਮੈਡਮ, ਜਿੱਦਾਂ ਤੁਸੀਂ ਕਿਹਾ ਵੀ ਪੁਲਿਸ ਤੁਹਾਨੂੰ ਫੋਨ ਕਰਦੀ ਆ, ਕੀ ਤੁਹਾਨੂੰ ਲੱਗਦਾ ਵੀ ਪੁਲਿਸ ਤੁਹਾਡੇ ਨਾਲ ਇਨਸਾਫ ਕਰੇਗੀ?
ਹਾਂਜੀ। ਜੇ ਹਿਸਾਬ ਨਾਲ ਮੈਂ ਬੇਟੀਆਂ ਨੂੰ ਲੈ ਕੇ ਗਈ ਆ, ਮੇਰੇ ਬੱਚੇ ਵੀ ਘਬਰਾ ਜਾਂਦੇ ਆ ਥਾਣੇ ਜਾ ਕੇ, ਇਹ ਪਤਾ ਨਹੀਂ ਕੀ ਹੋਣਾ ਆ।
ਹੂੰ
ਜਵਾਨ ਬੱਚੀਆਂ ਆ, ਮੈਂ ਦੋ ਤਿੰਨ ਵਾਰ ਵੈਸੇ ਹੀ ਉਹਦੇ ਖਾਲੀ ਮੁੜ ਕੇ ਆਈ, ਉਹਨੂੰ ਨਹੀਂ ਸੱਦਿਆ, ਕੋਈ ਕਾਰਵਾਈ ਨਹੀਂ ਹੋਈ।
ਹੂੰ
ਮੈਨੂੰ ਲੱਗਦਾ ਨਹੀਂ ਹੈ ਜਿੱਦਾਂ ਉਹਨਾਂ ਨੇ ਮੈਨੂੰ 3:30 ਦਾ ਟਾਈਮ ਦੇ ਕੇ ਤੇ ਅੱਜ ਮੈਨੂੰ ਉਹ 11-12 ਵਜੇ ਕਹਿੰਦੇ ਆ ਕਿ ਉਹ ਆ ਰਿਹਾ ਹੈ ਆਪਣੇ ਬੰਦੇ ਲੈ ਕੇ, ਤਾਂ ਤੁਸੀਂ ਹੁਣੇ ਹੀ ਪਹੁੰਚੋ। ਮੈਂ ਕਿਹਾ ਸਰ ਵੀ ਮੈਂ ਇਸ ਟਾਈਮ ਨਹੀਂ ਹੈਗੀ, ਘਰ ਨਹੀਂ ਹੈਗੀ, ਕਿਉਂਕਿ ਰੱਖੜੀ ਦਾ ਟਾਈਮ ਆ, ਮੈਂ ਗਈ ਹੋਈ ਆ ਆਪਣੇ ਮਾਇਕੇ।
ਹੂੰ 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 ਹਾਂਜੀ।
ਉਹ ਕਹਿੰਦੇ ਤੁਹਾਨੂੰ ਪਤਾ ਨਹੀਂ ਸੀ ਆਉਣਾ ਆ, ਤੇ ਉਹ ਜਿੱਦਾਂ ਥੋੜਾ ਮੈਨੂੰ ਡਾਂਟ ਕੇ ਤਾਂ ਮਤਲਬ ਵੀ ਮੈਂ ਫਿਰ ਬੋਲੀ ਵੀ ਸਰ ਤੁਸੀਂ 3:30 ਦਾ ਟਾਈਮ ਦਿੱਤਾ, ਮੈਂ ਟਾਈਮ ਨਾਲ ਹੀ ਪਹੁੰਚੂਗੀ ਤੁਹਾਡੇ ਕੋਲ।
ਹੂੰ ਤੇ ਕੀ ਮੰਨ ਲਓ ਹੁਣ ਤੁਸੀਂ ਕੀ ਚਾਹੁੰਦੇ ਹੋ, ਇਨਸਾਫ ਕੀ ਚਾਹੁੰਦੇ ਹੋ?
ਹਾਂਜੀ, ਤੇ ਮੈਂ ਫੋਨ ਕੱਟ ਦਿੱਤਾ। ਮੈਂ ਚਾਹੁੰਦੀ, ਮੈਂ ਇਨਸਾਫ ਚਾਹੁੰਦੀ ਕਿ ਮੈਨੂੰ ਇਨਸਾਫ ਦਿੱਤਾ ਜਾਏ, ਜੋ ਬਣਦੀ ਕਾਰਵਾਈ ਉਸ ਬੰਦੇ ਤੇ ਕੀਤੀ ਜਾਏ ਕਿ ਮੇਰੇ ਬੱਚਿਆਂ ਦੀਆਂ ਡੀਪੀਆਂ ਲਾਉਂਦਾ, ਰਿਕਾਰਡਿੰਗਾਂ ਇੰਨੀਆਂ ਗੰਦੀਆਂ ਉਹ ਫੋਨ ਦੇ ਵਿੱਚ ਆ ਕਿ ਉਹ ਸੁਣਨ ਦੇ ਲਾਇਕ ਨਹੀਂ ਹੈਗੀਆਂ।
ਹੂੰ ਹੂੰ
ਠੀਕ ਆ।
ਇਹ ਚੀਜ਼ਾਂ ਜਿਹੜੀਆਂ ਤੁਸੀਂ ਹੁਣ ਦੱਸ ਰਹੇ ਹੋ, ਇਹ ਚੀਜ਼ਾਂ ਤੁਸੀਂ ਜਿਹੜਾ ਤੁਹਾਡਾ ਇਨਕੁਆਇਰੀ ਅਫਸਰ ਆ, ਪੁਲਿਸ ਮੁਲਾਜ਼ਮ ਆ, ਉਹਨਾਂ ਨੂੰ ਦਿਖਾਈਆਂ ਸੀ, ਦੱਸੀਆਂ ਸੀ,
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਡੀਪੀਆਂ ਵੀ ਦਿਖਾਈਆਂ ਵੀ ਡੀਪੀਆਂ ਲਾਈਆਂ, ਦਰਖਾਸਤ ਵੀ ਉਹਨਾਂ ਨੇ ਸਾਰੀ ਪੜ੍ਹੀ ਹੈ।
ਦੱਸਿਆ ਸੀ ਵੀ ਇੱਦਾਂ ਇੱਦਾਂ ਸਾਨੂੰ ਇਹ ਕਾਲ ਰਿਕਾਰਡਿੰਗ ਕਰਦਾ ਜਾਂ ਵੀ ਆ?
ਹਾਂਜੀ ਹਾਂਜੀ ਹਾਂਜੀ, ਦੱਸਿਆ ਸੀ ਸਰ, ਦੱਸਿਆ ਸੀ।
ਤੁਹਾਡੇ ਲਈ ਕੀ ਕਰੇ?
ਮੈਂ ਚਾਹੁੰਦੀ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਜੋ ਕਿ ਉਹ ਹਰਵਿੰਦਰ ਨਾਮ ਦਾ ਜਿਹੜਾ ਲੜਕਾ ਆ, ਉਹ ਮੇਰੇ ਸਟੇਟਸ ਚੱਕ ਕੇ, ਮੇਰੇ ਬੱਚਿਆਂ ਦੇ ਚੱਕ ਕੇ ਤੇ ਉਹਨਾਂ ਦੇ ਮੇਰੀ ਫੋਟੋ, ਆਪਣੀ ਫੋਟੋ ਅਟੈਚਮੈਂਟ ਕਰਕੇ, ਗਾਣੇ ਲਾ ਕੇ ਤੇ ਸੋਸ਼ਲ ਮੀਡੀਆ ਤੇ ਉਹ ਕਰਦਾ ਪਿਆ ਆ, ਸਾਨੂੰ ਬਦਨਾਮ ਕਰਦਾ ਪਿਆ ਆ।
ਹੂੰ ਹਾਂ, ਤੇ ਤੁਸੀਂ, ਮੈਂ ਪਹਿਲਾਂ ਵੀ ਤੁਹਾਨੂੰ ਪੁੱਛਿਆ ਵੀ ਤੁਸੀਂ ਇਹ ਗੱਲ ਜਾਂ ਜਿਹੜੇ ਐਵੀਡੈਂਸ ਸੀ, ਇਹ ਜਿਹੜਾ ਤੁਹਾਡਾ ਇਨਕੁਆਇਰੀ ਅਫਸਰ ਆ ਬੋਧਰਾਜ ਆ, ਤੁਸੀਂ ਉਹਨੂੰ ਦਿਖਾਈ ਨਹੀਂ, ਉਹਨੂੰ ਦੱਸਿਆ ਨਹੀਂ ਵੀ ਇਹ ਬੰਦਾ ਆਹ ਕੁਛ ਕਰਦਾ?
ਬਹੁਤ ਆਵਾਜ਼। ਹਾਂਜੀ ਹਾਂਜੀ, ਉਹਨਾਂ ਨੂੰ ਹਾਂਜੀ ਦੱਸਿਆ ਉਹਨਾਂ ਨੂੰ ਵੀ ਮੈਂ ਉਹਨਾਂ ਨੂੰ ਇਹੀ ਦੱਸਿਆ ਕਿ ਇਹ ਸਹੀ ਨਹੀਂ ਕਰ ਰਿਹਾ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ।
ਹੂੰ
ਅਸੀਂ ਬਹੁਤ ਦੁਖੀ ਹਾਂ, ਮਤਲਬ ਵੀ ਮੈਂ ਬਾਹਰ ਨਿਕਲਣਾ, ਬੱਚਿਆਂ ਦਾ ਕਾਲਜ ਜਾਣਾ ਵੀ ਬੰਦ ਆ। ਉਹ ਲੜਕਾ ਸਾਨੂੰ ਧਮਕੀ ਦਿੰਦਾ ਬਾਰ-ਬਾਰ।
ਹੂੰ
ਇਹਨਾਂ ਨੇ ਕੋਈ ਹਜੇ ਤੱਕ ਸਾਡੇ ਤੇ ਕਾਰਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਕੀਤੀ।
ਠੀਕ ਹੈ। ਤੇ ਕੀ ਹੁਣ ਤੁਹਾਨੂੰ ਲੱਗਦਾ ਵੀ ਪੁਲਿਸ ਤੁਹਾਡੀ?
ਹਾਂਜੀ, ਇਸ ਕਰਕੇ ਫਿਰ ਮੈਂ ਹੁਣ ਸੋਸ਼ਲ ਮੀਡੀਆ ਦੀ ਤੁਹਾਡੀ ਹੈਲਪ ਲੈਣਾ ਚਾਹੁੰਦੀ, ਮੇਰੀ ਹੈਲਪ ਕਰੋ ਕਿ ਮੇਰੇ ਜਵਾਨ ਬੱਚੇ ਆ, ਕਿਉਂਕਿ ਬੱਚੇ ਮੂੰਹ ਦਿਖਾਉਣ ਦੇ ਲਾਇਕ ਨਹੀਂ।
ਹੂੰ
ਇਹਦਾ ਬੀਪੀ ਮਤਲਬ ਜ਼ਿਆਦਾ ਲੋ ਹੋਣ ਲੱਗ ਪਿਆ ਇਸ ਟੈਨਸ਼ਨ ਦੇ ਨਾਲ।
ਹੂੰ
ਇੱਕ ਬੇਟੀ ਦਾ ਪੜ੍ਹਾਈ ਮਤਲਬ ਖਰਾਬ ਹੋਈ। ਇਹ ਬੰਦਾ ਸਾਡੇ ਨਾਲ ਕੀ ਕਰ ਰਿਹਾ, ਸਾਨੂੰ ਕਿੱਥੋਂ ਇਨਸਾਫ ਮਿਲੂਗਾ?
ਹੂੰ
ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਆ।
ਠੀਕ ਆ।
ਹਾਂਜੀ।
ਹਾਂਜੀ,
ਸਰ, ਕੀ ਨਾਂ ਤੁਹਾਡਾ?
ASI Bodhraj ਜੀ।
ਅੱਛਾ ਬੋਧਰਾਜ ਜੀ, ਇੱਕ ਨਾ ਮੈਡਮ ਰਣਜੀਤ ਕੌਰ ਆ ਨੂਰਮਹਿਲ ਤੋਂ ਸ਼ਾਇਦ।
ਹਾਂਜੀ
ਸਰ, ਉਹਨਾਂ ਨੇ ਨਾ SSP ਸਾਹਿਬ ਦੇ ਦਰਖਾਸਤ ਦਿੱਤੀ ਸੀ ਜਿਹੜੀ ਕਿ ਤੁਹਾਡੇ ਥਾਣੇ ਨੂਰਮਹਿਲ 'ਚੋਂ ਮਾਰਕ ਹੋ ਕੇ ਆਈ ਹੈ ਤੁਹਾਡੇ ਕੋਲ।
ਜੀ।
ਅਤੇ ਸਰ, ਕੀ ਮੈਟਰ ਸੀਗਾ ਅਸਲ ਵਿੱਚ, ਇਹ ਮੈਟਰ ਕੀ ਸੀ ਤਾਂ ਹੁਣ ਤੱਕ ਇਹ 'ਤੇ ਕਾਰਵਾਈ ਕੀ ਹੋਈ ਆ?
ਮੇਰੇ ਕੋਲ ਜੀ 7/8 ਨੂੰ ਦਰਖਾਸਤ ਆਈ ਆ,
ਓਕੇ।
ਸੋਰੀ 9/7 ਨੂੰ ਮੈਨੂੰ ਮਾਰਕ ਹੋਈ ਆ ਦਰਖਾਸਤ ਇਹ।
ਓਕੇ ਜੀ।
ਤੇ ਮੈਡਮ ਰਣਜੀਤ ਕੌਰ ਨੂੰ ਮੈਂ ਫੋਨ ਕਰਕੇ ਬੁਲਾਇਆ ਸੀ, ਇਹਨਾਂ ਕਿਹਾ ਸੀ ਕਿ ਉਹਨਾਂ ਨੂੰ ਬੁਲਾਓ ਦੂਜੀ ਪਾਰਟੀ ਨੂੰ।
ਓਕੇ।
ਤੇ ਦੂਜੀ ਪਾਰਟੀ ਨੂੰ ਮੈਂ ਫੋਨ ਕਰਦਾ ਸੀ, ਉਹ ਪਾਰਟੀ ਕਹਿੰਦੀ ਕਿ ਆਪਾਂ ਅੱਜ ਆਵਾਂਗੇ, ਅੱਜ ਆਉਣ ਲੱਗੇ। ਤੇ ਇਹਨਾਂ ਨੂੰ ਮੈਂ ਫੋਨ ਕੀਤਾ, ਕਹਿੰਦੇ ਮੈਂ ਕਿਤੇ ਰੱਖੜੀ ਲੈ ਗਈ ਹਾਂ।
ਹੂੰ। ਅਤੇ ਸਰ, ਇਹ ਦਰਖਾਸਤ ਤੁਹਾਨੂੰ ਕਿਸ ਦਿਨ ਮਾਰਕ ਹੁੰਦੀ ਆ?
9/8/24 ਨੂੰ ਜੀ।
ਓਕੇ ਸਰ, ਉਹਨਾਂ ਨੇ ਕਿਹੜੀ ਦਰਖਾਸਤ ਦਿੱਤੀ ਸੀ ਉਹ 7/6/2024 ਨੂੰ ਦਿੱਤੀ ਸੀਗੀ।
ਉਹ ਪਹਿਲਾਂ ਹੋਰ ਕਿਤੇ ਮਾਰਕ ਹੋਰ ਕਿਤੇ ਗਈ ਸੀ, ਬਾਅਦ 'ਚ ਮੇਰੇ ਕੋਲ ਆਈ, ਸੋਰੀ।
ਓਕੇ ਜੀ।
ਹਾਂ,
ਅਤੇ ਸਰ, ਜਿੱਦਣ ਦੀ ਦਰਖਾਸਤ ਤੁਹਾਡੇ ਕੋਲ ਆਈ ਆ ਉਸ ਤੋਂ ਬਾਅਦ ਤੁਹਾਨੂੰ ਇਹ ਇੱਕ ਮਿਲੇ ਕਿ ਨਹੀਂ ਆ ਕੇ ਨਹੀਂ ਮਿਲੇ ਇਹ?
ਮਿਲੇ ਆ ਜੀ ਇੱਕ ਵਾਰੀ।
ਓਕੇ ਸਰ, ਇਹਨਾਂ ਨੂੰ ਜਦੋਂ ਮਿਲੇ ਆ ਤਾਂ ਇਹ ਕਹਿੰਦੇ ਵੀ ਸਾਨੂੰ ਜਾਣੀ ਕਿ ਕੋਈ ਇਨਸਾਫ ਦੇਣ ਦੀ ਬਜਾਏ ਸਾਨੂੰ ਡਰਾਇਆ ਧਮਕਾਇਆ ਜਾ ਰਿਹਾ ਆ, ਦਬਕੇ ਮਾਰੇ ਜਾ ਰਹੇ ਆ।
ਬਿਲਕੁਲ ਨਹੀਂ ਜੀ, ਇਹਨਾਂ ਨਾਲ ਇਸ ਦੀ ਗੱਲ ਹੀ ਨਹੀਂ ਹੋਈ ਕੋਈ।
ਹੂੰ ਹੂੰ।
ਇਹਨਾਂ ਦੇ ਸਾਹਮਣੇ ਫੋਨ ਕੀਤਾ ਉਹ ਦੂਜੀ ਪਾਰਟੀ ਨੂੰ ਮੈਂ।
ਓਕੇ ਜੀ।
ਹਾਂਜੀ,
ਅਤੇ ਸਰ, ਹੁਣ ਕੀ ਉਮੀਦ ਰੱਖੀਏ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੀ ਸਰ ਹੱਲ ਕੱਢੋਗੇ ਇਹਦਾ ਅਤੇ ਕੀ ਕਾਰਵਾਈ ਕੀਤੀ ਜਾਵੇਗੀ ਇੱਥੇ?
ਤੇ ਉਮੀਦ ਤੇ ਇਹੀ ਰੱਖਣਾ ਜੀ, ਉਹ ਪਾਰਟੀ ਨੂੰ ਮੈਂ ਬੁਲਾਇਆ, ਇਹਨਾਂ ਨੂੰ ਮੈਂ ਅੱਜ ਬੁਲਾਇਆ, ਕਹਿੰਦੇ ਅਸੀਂ ਰੱਖੜੀ ਲੈ ਗਏ ਆ ਤੇ ਜਿਹੜੀ ਇਹਨਾਂ ਨੇ ਲਿਖਿਆ ਉਹ ਸਾਹਮਣੇ ਸਾਹਮਣੇ ਗੱਲ ਹੋਏਗੀ ਨਾ ਦੋਨਾਂ ਤਰ੍ਹਾਂ ਦੀ।
ਹੂੰ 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 ਹੂੰ
ਇਹਦਾ ਆਪਣਾ ਬਿਆਨ ਲਿਖਾਉਣ, ਜੋ ਕਾਰਵਾਈ ਬਣਦੀ ਕਰ ਦਿੰਦੇ ਆ।
ਅੱਛਾ ਜੀ। ਧੰਨਵਾਦ ਸਰ ਬਹੁਤ ਬਹੁਤ ਤੁਹਾਡਾ ਜੀ।
ਓਕੇ।
ਓਕੇ।